ਦਾਣੇ ਦਾਗੇ ਹੋ ਜਾਂਦੇ ਆ ਜਾਂ ਵਿੱਚ ਦੀ ਫੋਗਲੇ ਰਹਿ ਜਾਂਦੇ ਆ, ਇਹਦੇ ਨਾਲ ਤੁਹਾਡੇ ਦਾਣੇ ਬਹੁਤ ਘੱਟ ਦਾਗੇ ਹੋਣਗੇ। ਕਿਸਾਨ ਵੀਰੋ, ਸਾਡਾ ਇਹ ਮਕਸਦ ਨਹੀਂ ਬਈ ਤੁਸੀਂ ਪਦਾਨ ਪਾਓ, ਅਸੀਂ ਤਾਂ ਇੱਕ ਦੱਸਿਆ ਹੀ ਸੀਗਾ। ਹੁਣ ਸਾਡੇ ਇੱਕ ਖੇਤ ਆ, ਨਾਲ ਉਹਦੇ ਟਿੱਬਾ ਹੈ। ਟਿੱਬੇ ਦੇ ਵਿੱਚੋਂ ਜਿਹੜੇ ਚੂਹੇ ਆ, ਚੂਹੇ ਝੋਨੇ ਦੀਆਂ ਥੱਲੋਂ ਟੁੱਕ ਜਾਂਦੇ ਆ ਮੁੰਜਰਾਂ ਨੂੰ। ਤੇ ਜਿਹੜਾ ਉਹਦਾ ਹੱਲ ਇੱਕ ਹੀ ਆ ਵੀ ਜਦੋਂ ਪਦਾਨ ਪੈ ਗਈ ਤਾਂ ਝੋਨੇ ਨੂੰ ਚੂਹਾ ਨਾ ਟਿਕੂਗਾ, ਨਾ ਨਿਉਲਾ ਟਿਕੂਗਾ। ਆਪਾਂ ਸੁੰਡੀ ਵਾਲੀ ਸਪਰੇਅ ਕਰਦੇ ਆ, ਉਹਦੇ ਨਾਲੋਂ ਜਿਹੜਾ ਪਦਾਨ 'ਚ ਜ਼ਹਿਰ ਜ਼ਿਆਦੇ ਆ। ਤੇ ਹੈ ਤਾਂ ਜਿਹੜੀ ਸੁੰਡੀ ਵਾਲੀ ਸਪਰੇਅ ਕਰਦੇ ਆ ਉਹ ਵੀ ਜ਼ਹਿਰ ਹੀ ਆ, ਉਹ ਕਿਹੜਾ ਝੋਨਾ ਬਈ ਆਰਗੈਨਿਕ ਹੋ ਜਾਂਦਾ, ਉਹ ਵੀ ਸਪਰੇਆਂ ਤੇ ਹੀ ਆ ਕੰਮ, ਉਹ ਵੀ ਜ਼ਹਿਰ ਹੀ ਆ। ਤੇ ਬਾਕੀ ਕਿਸਾਨ ਵੀਰੋ, ਹੁਣ ਫੰਗੀਸਾਈਡ ਆ, ਮੰਨ ਲਓ ਫੰਗੀਸਾਈਡ ਵੀ ਬਹੁਤ ਤਰ੍ਹਾਂ ਦੇ ਆਉਂਦੇ ਆ। ਬਾਕੀ ਜਿਹੜੇ ਪਦਾਨ ਦਾ ਇੱਕ ਹੋਰ ਬੈਨੀਫਿਟ ਆ, ਜਿਵੇਂ ਮੌਸਮ ਹੁਣ ਖਰਾਬ ਚੱਲ ਰਿਹਾ, ਮੀਂਹ ਦਾ, ਬਾਰਿਸ਼ ਦਾ ਮੌਸਮ ਆ, ਬਾਰਿਸ਼ ਦੇ ਮੌਸਮ ਦੇ ਵਿੱਚ ਇਸ ਸਾਲ ਵੀ ਪਦਾਨ ਪਿਛਲੇ ਸਾਲ ਨਾਲ ਵੱਧ ਪਈ ਹੈ। ਆਪਾਂ ਨੂੰ ਮੌਸਮ ਖਰਾਬ ਹੋਵੇ ਤਾਂ ਪਦਾਨ ਫਿਰ ਵੀ ਕੰਮ ਕਰ ਜਾਂਦੀ ਹੈ, ਤੇ ਕਈ ਵਾਰੀ ਸਪਰੇਆਂ ਕੰਮ ਮੌਸਮ ਖਰਾਬ ਹੋਵੇ ਘੱਟ ਕਰਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆ, ਮੈਂ ਫਸਲਾਂ ਤੇ ਅਲੱਗ-ਅਲੱਗ, ਜਿਵੇਂ ਹੋ ਗਿਆ ਨਰਮਾ, ਪਾਲਕ ਜਾਂ ਝੋਨਾ, ਹਰੇਕ ਫਸਲ ਤੇ ਵੀਡੀਓ ਪਾਉਂਦਾ ਹੀ ਰਹਿਣਾ ਤੇ ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਲਾਈਕ ਤੇ ਸ਼ੇਅਰ ਕਰਦੇ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਅੱਜ ਬਣਾ ਰਹੇ ਆ ਫੰਗੀਸਾਈਡ ਬਾਰੇ। ਜਿਵੇਂ ਫੰਗੀਸਾਈਡ ਦੇ ਪ੍ਰੋਡਕਟ ਜਿਹੜੇ ਝੋਨੇ ਤੇ ਕਿਸਾਨ ਵੀਰ ਬਹੁਤ ਕਰਦੇ ਆ, ਬਹੁਤ ਕੰਪਨੀਆਂ ਦੇ ਆਉਂਦੇ ਆ, ਤੇ ਜਿਹੜੀ ਅੱਜ ਆਪਾਂ ਕਰ ਰਹੇ ਆ ਸਪਰੇਅ, ਉਹਦੇ ਬਾਰੇ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਜਿਹੜੀ ਆਪਣਾ ਵੈਰਾਈਟੀ ਆ, ਵੈਰਾਈਟੀ ਹੈਗੀ ਆ ਆਪਣੇ ਇਹ ਤੁਸੀਂ ਦੇਖ ਰਹੇ ਹੋ ਪਾਇਨੀਅਰ ਦੀ 28P67। ਆਪਾਂ ਨੂੰ ਲਾਉਂਦਿਆਂ ਨੂੰ 5-7 ਸਾਲ ਹੋ ਗਏ, ਇਹੀ ਲਾ ਰਹੇ ਆ। ਤੇ ਜਿਹੜੀ ਸਪਰੇਅ ਆ, ਸਪਰੇਅ ਵੀ ਆਪਾਂ ਆਏ ਸਾਲ ਇਹੀ ਕਰਦੇ ਆ, ਕੋਰੋਮੰਡਲ ਦੀ ਪ੍ਰੋਸਫੁਲ। ਕਿਸਾਨ ਵੀਰੋ, ਹਰ ਇੱਕ ਕਿਸਾਨ ਵੀਰ ਕੋਰੋਮੰਡਲ ਨੂੰ ਜਾਣਦਾ ਹੀ ਹੋਊਗਾ। ਜਿਹੜੀ ਕੋਰੋਮੰਡਲ ਟੌਪ ਦੀ ਕੰਪਨੀ ਹੈ, ਇੰਟਰਨੈਸ਼ਨਲ ਕੰਪਨੀ ਹੈ, MNC multinational company ਹੈ ਕੋਰੋਮੰਡਲ, ਜਿਹਦੀ ਪਦਾਨ ਰੀਜਨਲ ਆਉਂਦੀ ਹੁੰਦੀ ਸੀਗੀ, ਹੁਣ ਬੰਦ ਹੋ ਗਈ। ਤੇ ਕਿਸਾਨ ਵੀਰੋ, ਪਹਿਲਾਂ ਇੱਕ ਆਪਾਂ ਵੀਡੀਓ ਪਾਈ ਸੀਗੀ ਪਦਾਨ ਬਾਰੇ, ਝੋਨੇ ਦੇ ਵਿੱਚ ਪਦਾਨ ਬਾਰੇ ਦੱਸਿਆ ਸੀਗਾ ਵੀ ਅਸੀਂ ਆਏ ਸਾਲ ਪਦਾਨ ਪਾਉਣੇ ਆ ਤੇ ਪਦਾਨ ਦੇ ਕੀ ਕੀ ਫਾਇਦੇ ਆ ਤੇ ਕੀ ਕੀ ਨੁਕਸਾਨ ਆ। ਵਿੱਚ ਕਿਸਾਨ ਭਰਾਵਾਂ ਦੇ ਕਮੈਂਟ ਆਏ ਸੀਗੇ ਕਿ ਤੁਸੀਂ ਜ਼ਹਿਰ ਨੂੰ ਪ੍ਰਮੋਟ ਕਰ ਰਹੇ ਹੋ। ਕਿਸਾਨ ਵੀਰੋ, ਸਾਡਾ ਇਹ ਮਕਸਦ ਨਹੀਂ ਬਈ ਤੁਸੀਂ ਪਦਾਨ ਪਾਓ, ਅਸੀਂ ਤਾਂ ਇੱਕ ਦੱਸਿਆ ਹੀ ਸੀਗਾ। ਹੁਣ ਸਾਡੇ ਇੱਕ ਖੇਤ ਆ, ਨਾਲ ਉਹਦੇ ਟਿੱਬਾ ਹੈ। ਟਿੱਬੇ ਦੇ ਵਿੱਚੋਂ ਜਿਹੜੇ ਚੂਹੇ ਆ, ਚੂਹੇ ਝੋਨੇ ਦੀਆਂ ਥੱਲੋਂ ਟੁੱਕ ਜਾਂਦੇ ਆ ਮੁੰਜਰਾਂ ਨੂੰ। ਤੇ ਜਿਹੜਾ ਉਹਦਾ ਹੱਲ ਇੱਕ ਹੀ ਆ ਵੀ ਜਦੋਂ ਪਦਾਨ ਪੈ ਗਈ ਤਾਂ ਝੋਨੇ ਨੂੰ ਚੂਹਾ ਨਾ ਟਿਕੂਗਾ, ਨਾ ਨਿਉਲਾ ਟਿਕੂਗਾ। ਕਿਉਂ? ਬੂਟਾ ਕੌੜਾ ਹੋ ਜਾਂਦਾ। ਸਪਰੇਅ ਮੰਨ ਲਓ ਆਪਾਂ ਕੋਈ ਵੀ ਕਰ ਦਈਏ, ਸੁੰਡੀ ਦੂਜਾ ਤਾਂ ਸਾਰਾ ਫਾਇਦਾ ਕਰਦੀ ਆ, ਪੱਤਾ ਲਵੇਟ ਗੋਭ ਦੀ ਸੁੰਡੀ ਤੋਂ, ਪਰ ਜਿਹੜੀ ਆਪਣਾ ਚੂਹਾ ਟੁੱਕਣੋਂ ਹਟਦਾ ਜਦੋਂ ਪਦਾਨ ਪੈ ਜੇ, ਤੇ ਸਾਡੀ ਉੱਥੇ ਸਮਝ ਲਓ ਬਈ ਮਜਬੂਰੀ ਆ, ਅਸੀਂ ਇਸੇ ਕਰਕੇ ਉੱਥੇ ਪਦਾਨ ਪਾਉਣੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸਾਨ ਭਰਾ ਨੂੰ ਵੀ ਤੁਸੀਂ ਵੀ ਪਦਾਨ ਪਾਓ। ਪਦਾਨ ਦਾ ਨੁਕਸਾਨ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਜਿਹੜੀ ਹੁਣ ਆਪਾਂ ਸੁੰਡੀ ਵਾਲੀ ਸਪਰੇਅ ਕਰਦੇ ਆ, ਉਹਦੇ ਨਾਲੋਂ ਜਿਹੜਾ ਪਦਾਨ 'ਚ ਜ਼ਹਿਰ ਜ਼ਿਆਦੇ ਆ। ਤੇ ਹੈ ਤਾਂ ਜਿਹੜੀ ਸੁੰਡੀ ਵਾਲੀ ਸਪਰੇਅ ਕਰਦੇ ਆ, ਉਹ ਵੀ ਜ਼ਹਿਰ ਹੀ ਆ, ਉਹ ਕਿਹੜਾ ਝੋਨਾ ਬਈ ਆਰਗੈਨਿਕ ਹੋ ਜਾਂਦਾ, ਉਹ ਵੀ ਸਪਰੇਆਂ ਤੇ ਹੀ ਆ ਕੰਮ, ਉਹ ਵੀ ਜ਼ਹਿਰ ਹੀ ਆ। ਤੇ ਬਾਕੀ ਕਿਸਾਨ ਵੀਰੋ, ਹੁਣ ਫੰਗੀਸਾਈਡ ਆ, ਮੰਨ ਲਓ ਫੰਗੀਸਾਈਡ ਵੀ ਬਹੁਤ ਤਰ੍ਹਾਂ ਦੇ ਆਉਂਦੇ ਆ। ਬਾਕੀ ਜਿਹੜੇ ਪਦਾਨ ਦਾ ਇੱਕ ਹੋਰ ਬੈਨੀਫਿਟ ਆ, ਜਿਵੇਂ ਮੌਸਮ ਹੁਣ ਖਰਾਬ ਚੱਲ ਰਿਹਾ, ਮੀਂਹ ਦਾ, ਬਾਰਿਸ਼ ਦਾ ਮੌਸਮ ਆ, ਬਾਰਿਸ਼ ਦੇ ਮੌਸਮ ਦੇ ਵਿੱਚ ਇਸ ਸਾਲ ਵੀ ਪਦਾਨ ਪਿਛਲੇ ਸਾਲ ਨਾਲੋਂ ਵੱਧ ਪਈ ਹੈ। ਆਪਾਂ ਨੂੰ ਮੌਸਮ ਖਰਾਬ ਹੋਵੇ ਤਾਂ ਪਦਾਨ ਫਿਰ ਵੀ ਕੰਮ ਕਰ ਜਾਂਦੀ ਹੈ, ਤੇ ਕਈ ਵਾਰੀ ਸਪਰੇਆਂ ਕੰਮ ਮੌਸਮ ਖਰਾਬ ਹੋਵੇ ਘੱਟ ਕਰਦੀਆਂ। ਤੇ ਜਿਹੜੀ ਹੁਣ ਅੱਜ ਆਪਾਂ ਗੱਲ ਕਰਨੀ ਆ, ਅੱਜ ਗੱਲ ਕਰਨੀ ਆ ਕਿਸਾਨ ਵੀਰੋ ਫੰਗੀਸਾਈਡ ਬਾਰੇ। ਫੰਗੀਸਾਈਡ ਬਹੁਤ ਕੰਪਨੀਆਂ ਦੇ ਆਉਂਦੇ ਆ। ਜਿਹੜਾ ਆਪਾਂ ਫੰਗੀਸਾਈਡ ਕਰ ਰਹੇ ਆ, ਇਹ ਕੋਰੋਮੰਡਲ ਦਾ ਪ੍ਰੋਸਫੁਲ। ਇਹਦੇ ਵਿੱਚ ਜੇ ਸਾਲਟ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਇਹ 'ਚ ਮੈਂਕੋਜ਼ੈਬ 40% ਆ ਤੇ ਅਜੋਕਸੀਸਟ੍ਰੋਬਿਨ 7% ਆ। ਜਿਹੜੀ OS technology ਆ, ਇਸ ਟੈਕਨੋਲੋਜੀ 'ਚ ਬਹੁਤ ਹੀ ਘੱਟ ਕੰਪਨੀਆਂ ਦੇ ਜਿਹੜੇ ਪ੍ਰੋਡਕਟ ਆਉਂਦੇ ਆ, ਤੇ ਬਾਕੀ MNC company ਆ। ਜੇ ਇਹਦੀ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਤੁਸੀਂ 1 ਲੀਟਰ 3 ਕਿੱਲਿਆਂ ਤੇ ਇਹ ਸਪਰੇਅ 'ਚ ਹੋ ਜਾਂਦਾ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਵੀ ਬਹੁਤ ਜਾਇਜ਼ ਹੈ ਤੇ ਪ੍ਰੋਡਕਟ ਵੀ ਇਹ ਟੌਪ ਦਾ। ਬਸ ਇਹ ਤੁਸੀਂ ਧਿਆਨ ਇੱਕ ਰੱਖਣਾ ਵੀ ਜਦੋਂ ਇਹ ਸਪਰੇਅ ਕਰਨੀ ਹੈ ਕੋਰੋਮੰਡਲ ਦੀ ਪ੍ਰੋਸਪੈਲ, ਇਹ ਸਾਰੇ ਲੀਟਰ ਨੂੰ ਤੁਸੀਂ ਬਾਲਟੀ ਦੇ ਵਿੱਚ ਘੋਲ ਬਣਾ ਲਓ। ਕਿਉਂ ਇਹ ਸੰਘਣੀ ਜ਼ਿਆਦੇ ਹੁੰਦੀ ਹੈ, ਸਟਿੱਕਰ ਬੇਸ ਸਪਰੇਅ ਹੈ, ਤੇ ਜਦੋਂ ਆਪਾਂ ਵੀ ਕੁੱਪੀ ਨਾਲ ਪਾਉਣੇ ਆ ਤਾਂ ਇਹਦਾ ਘੋਲ ਕਈ ਥੱਲੇ ਬਹਿ ਜਾਂਦੀ ਹੈ ਜਾਂ ਘੱਟ ਵੱਧ ਪੈ ਜਾਂਦੀ। ਵੀ ਸਾਰੀ ਸਪਰੇਅ ਜਿਹੜਾ ਲੀਟਰ ਨੂੰ ਇੱਕ ਬਾਲਟੀ 'ਚ ਕੱਢ ਕੇ ਘੋਲ ਬਣਾ ਲਓ ਤੇ ਫਿਰ ਸਪਰੇਅ ਕਰੋ। ਤੇ ਬਾਕੀ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ, ਤੁਸੀਂ ਸੁੰਡੀ ਵਾਲੀ ਮਿਕਸ ਕਰਨੀ ਹੈ ਜਾਂ ਤੇਲੇ ਵਾਲੀ, ਉਹ ਵੀ ਮਿਕਸ ਹੋ ਜਾਣੀ ਹੈ। ਤੇ ਜਿਹੜੀ ਇਹ ਸਪਰੇਅ ਦਾ ਰਿਜ਼ਲਟ ਬਹੁਤ ਵਧੀਆ ਹੈ। ਮੰਨ ਲਓ ਝੋਨਾ ਜੇ ਆਪਣੇ ਮਾੜੇ ਮੋਟੇ ਵੀ ਪੱਤੇ ਪੀਲੇ ਵੀ ਹੋ ਰਹੇ ਤੇ ਇਹਨੇ ਹਰਾ ਭਰਾ ਕਰ ਦੇਣਾ। ਹਰਾ ਭਰਾ ਕਰਦਾ ਕਿਉਂ ਆ ਕਿ ਇਹਦੇ ਚ ਜਿਹੜਾ ਇੱਕ ਸਾਲਟ ਹੈਗਾ ਮੈਂਕੋਜ਼ੈਬ 40% M45 ਵਾਲਾ ਸਾਲਟ। ਜੋ ਜਿਹੜੀ ਇਹ ਤੁਸੀਂ ਸਪਰੇਅ ਕਰਨੀ ਹੈ, ਉਦੋਂ ਕਰਨੀ ਜਦੋਂ ਮੰਨ ਲਓ ਝੋਨੇ ਦੀ ਪੈਪ ਬਣ ਗਈ ਜਾਂ 5% ਨਿਸਰਿਆ ਆ, ਉਦੋਂ ਤੁਸੀਂ ਸਪਰੇਅ ਕਰ ਦਿਓ। ਤੇ ਜਿਹੜਾ ਆਪਾਂ ਨੂੰ ਇਹਦਾ ਬੈਨੀਫਿਟ ਮਿਲਣਾ, ਜਿਵੇਂ ਕਈ ਵਾਰੀ ਦਾਣੇ ਦਾਗੇ ਹੋ ਜਾਂਦੇ ਆ ਜਾਂ ਵਿੱਚ ਦੀ ਫੋਗਲੇ ਰਹਿ ਜਾਂਦੇ ਆ, ਇਹਦੇ ਨਾਲ ਤੁਹਾਡੇ ਦਾਣੇ ਬਹੁਤ ਘੱਟ ਦਾਗੇ ਹੋਣਗੇ ਤੇ ਜਿਹੜਾ ਝੋਨਾ ਹੈ, ਝੋਨੇ ਦਾ ਝੰਡਾ ਪੱਤਾ ਵੀ ਬਿਲਕੁਲ ਹਰਾ ਰਹੂਗਾ ਤੇ ਸਿੱਧਾ ਰਹੂਗਾ, ਪੀਲਾ ਨਹੀਂ ਪੈਂਦਾਗਾ। ਬਾਕੀ ਜਿਹੜੇ ਵੀ ਕਿਸਾਨ ਵੀਰ ਆ ਇਹ ਪ੍ਰੋਡਕਟ ਨੂੰ ਵਰਤਦੇ ਆ ਜਾਂ ਇਹਦੇ ਬਾਰੇ ਪਤਾ ਹੈ, ਉਹ ਵੀ ਕਮੈਂਟ ਦੇ ਵਿੱਚ ਜਰੂਰ ਦੱਸੋ ਵੀ ਤੁਹਾਨੂੰ ਇਹ ਪ੍ਰੋਡਕਟ ਦਾ ਕਿਵੇਂ ਰਿਜ਼ਲਟ ਮਿਲਿਆ। ਆਪਾਂ ਨੂੰ ਇਹ ਪ੍ਰੋਡਕਟ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ। ਠੀਕ ਹੈ ਕਿਸਾਨ ਵੀਰੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।